ਦੇਸਵਲੋ ਨਸ਼ਿਆ ਤੇ ਸ਼ਰਤੀ ਅੰਸਰਾ ਦੇ ਖਿਲਾਫ ਵੱਡੀ ਕਾਰਵਾਈ ਕਰਦੇ ਹੋਏ 6 ਕਿਲੋ ਤੋਂ ਵੱਧ ਹੈਰੋਇਨ ਸਨੇ ਪੰਜ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਤਾਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਵੱਲੋਂ ਨਸ਼ਿਆ ਦੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ ਦੱਸਿਆ ਜਾ ਰਿਹਾ ਹੈ ਕਿ ਫਿਰ ਤੋਂ ਵੱਖ-ਵੱਖ ਮਾਮਲਿਆਂ ਦੇ ਵਿੱਚ ਪੁਲਿਸ ਨੇ 6 ਕਿਲੋ 498 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਇੱਕ ਮਾਮਲੇ ਦੇ ਵਿੱਚ 32 ਬੋਰ ਦੀ ਪਿਸਤੌਲ ਵੀ ਪੁਲਿਸ ਨੂੰ ਬਰਾਮਦ ਹੋਈ ਹੈ ਤੇ ਨਾ ਸਾਰੇ ਮਾਮਲਿਆਂ ਦੇ ਵਿੱਚ ਕੁੱਲ ਪੰਜ ਦੋਸ਼ੀ ਪੁਲਿਸ ਦੇ ਵੱਲੋਂ ਕਾਬੂ ਕੀਤੇ ਗਏ ਨੇ ਦੱਸਿਆ ਜਾ ਰਿਹਾ ਹੈ ਕਿ ਵੱਖ-ਵੱਖਰੇ ਮਾਮਲਿਆਂ ਦੇ ਵਿੱਚ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਸੀ ਤਾਂ ਦੱਸਿਆ ਜਾ ਰਿਹਾ ਹੈ ਕਿ ਫੜੇ ਗਏ ਪੰਜ ਦੋਸ਼ੀਆਂ ਦੇ ਵਿੱਚੋਂ ਤਿੰਨ ਦੋਸ਼ੀਆਂ ਤੇ ਪਹਿਲਾਂ ਹੀ ਵੱਖ-ਵੱਖ ਥਾਣਿਆਂ ਦੇ ਵਿੱਚ ਮਾਮਲੇ ਦਰਜ ਨੇ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਵੱਖ-ਵੱਖਰੇ ਮਾਮਲਿਆਂ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਦੀ ਬਰਾਮਦਗੀ ਕੀਤੀ ਹੈ 6 ਕਿਲੋ 498 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਤੇ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਗਏ ਤੋਂ ਪਹਿਲਾਂ ਦਾ ਅ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਆਪ ਸਭ ਦਾ ਇੱਥੇ ਪਹੁੰਚਣ ਤੇ ਮੈਂ ਸਵਾਗਤ ਕਰਦਾ ਅੱਜ ਦੀ ਇਸ ਪ੍ਰੈਸ ਕਾਨਫਰੰਸ ਜਿਹੜੀ ਹੈ ਰੱਖੀ ਗਈ ਹੈ ਇਹ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਜੋ ਨਸ਼ਿਆਂ ਦੇ ਵਿਰੁੱਧ ਵਿੱਢੀ ਗਈ ਮੁਹਿੰਮ ਦੇ ਤਹਿਤ ਜਿੰਨੀਆਂ ਵੀ ਰਿਕਵਰੀਜ਼ ਹੋਈਆਂ ਨੇ ਪਿਛਲੇ 1-2 ਦਿਨਾਂ ਦੇ ਵਿੱਚ ਉਹਦੇ ਬਰੀਫਿੰਗ ਸੰਬੰਧੀ ਇਹ ਰੱਖੀ ਗਈ ਹੈ ਅ ਕੱਲ ਅ 20 ਤਰੀਕ ਉਹ ਨੂੰ ਇਹ ਸਾਰੇ ਜਿਹੜੇ ਸਾਡੇ ਆਪਰੇਸ਼ਨਸ ਚੱਲ ਰਹੇ ਸੀ ਉਹਨਾਂ ਤਿੰਨ ਵੱਖ-ਵੱਖ ਕੇਸਾਂ ਦੇ ਵਿੱਚ 6 ਕਿਲੋ 498 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਹੋਈ ਹੈ। ਇਹਦੇ ਵਿੱਚ ਦੋ ਮੋਬਾਈਲ ਫੋਨ ਵੀ ਜਬਤ ਕੀਤੇ ਗਏ ਨੇ ਤੇ ਨਾਲ ਹੀ ਇੱਕ ਵੱਖਰੇ ਕੇਸ ਦੇ ਵਿੱਚ ਇੱਕ 32 ਬੋਰ ਪਿਸਟਲ ਤੇ ਚਾਰ ਜਿੰਦਾ ਰੌਂਦ ਤੇ ਨਾਲ ਹੀ ਮੈਗਜ਼ੀਨ ਦੀ ਰਿਕਵਰੀ ਹੋਈ ਹੈ। ਇਸ ਦੇ ਵਿੱਚ ਸਭ ਤੋਂ ਜਿਹੜਾ ਪਹਿਲਾ ਕੇਸ ਹੈ ਉਹ ਲੋਪੋਗੇ ਥਾਣੇ ਦੇ ਵਿੱਚ ਇੱਕ 2 ਕਿਲੋ ਹੈਰਨ ਦੀ ਜਿਹੜੀ ਰਿਕਵਰੀ ਹੋਈ ਹੈ ਉਹਦੇ ਬਾਬਤ ਹੈ ਇਸ ਦੇ ਵਿੱਚ ਦੋ ਦੋਸ਼ੀ ਜਿਵੇਂ ਮਲਕੀਤ ਸਿੰਘ ਪੁੱਤਰ ਸੁਖਦੇਵ ਸਿੰਘ ਹੈ ਜੋ ਕਿ ਬੱਚੀਵਿੰਡ ਦਾ ਰਹਿਸ਼ੀ ਹੈ ਇਹਦੇ ਨਾਲ ਇਹਦਾ ਜਿਹੜਾ ਸਾਥੀ ਸੀ ਬਲਜਿੰਦਰ ਸਿੰਘ ਉਰਫ ਤੋਤਾ ਪੁੱਤਰ ਸਮੁੰਦ ਸਿੰਘ ਵਾਸੀ ਮੱਖਣਪੁਰਾ ਇਹ ਦੋ ਵਿਅਕਤੀ ਸਨ ਜਿਨ੍ਹਾਂ ਦੇ ਕੋਲੋਂ ਜਿਹੜੀ ਹੈ 2 ਕਿਲੋ ਦੇ ਕਰੀਬਨ ਜਿਹੜੀ ਹੈਰਨ ਦੀ ਰਿਕਵਰੀ ਹੋਈ ਹੈ ਇਸ ਸੰਬੰਧੀ ਜਿਹੜਾ ਮੁਕੱਦਮਾ ਹੈ ਲੋਪੋ ਕੇ ਥਾਣੇ ਚ ਦਰਜ ਕੀਤਾ ਗਿਆ ਹੈ ਇਹਨਾਂ ਦੇ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਨੇ ਉਹ ਖੰਘਾਲੇ ਜਾ ਰਹੇ ਨੇ ਇਸ ਤੋਂ ਇਲਾਵਾ ਇਸੇ ਲੜੀ ਦੇ ਤਹਿਤ ਜਿਹੜੀ ਸਾਡੀ ਐਂਟੀ ਡਰੱਗ ਕੈਂਪੇਨ ਵੀ ਚੱਲ ਰਹੀ ਹੈ ਤੇ ਇਸੇ ਦੇ ਤਹਿਤ ਹੀ ਲੋਪੋ ਕੇ ਥਾਣੇ ਦੇ ਵਿੱਚ ਹੀ ਅਸੀਂ ਦੂਜਾ ਇੱਕ ਮੁਕੱਦਮਾ ਦਰਜ ਕੀਤਾ ਜਿਦੇ ਵਿੱਚ ਗੁਰਪ੍ਰੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਕੱਕੜਕਲਾ ਦਾ ਰਿਹੈਸ਼ੀ ਹੈ ਇਹਦੇ ਕੋਲੋਂ 3 ਕਿਲੋ ਹੈਰੋਇਨ ਤੇ ਉਹ ਦੋ ਮੋਬਾਈਲ ਫੋਨ ਜਿਹੜੇ ਆ ਉਹ ਬਰਾਮਦ ਹੋਏ ਨੇ ਇਸ ਕੇਸ 'ਚ ਵੀ ਜਿਹੜਾ ਹੈ ਅ ਇੰਟਰੋਗੇਸ਼ਨ ਚੱਲ ਰਹੀ ਹੈ ਤੇ ਫਰਦਰ ਜਿਹੜੇ ਹੈ ਹੋਰ ਜਿਹੜੇ ਖੁਲਾਸੇ ਉਹ ਜ਼ਰੂਰ ਛੇਤੀ ਜਿਹੜੇ ਉਹ ਨਸ਼ਰ ਕੀਤੇ ਜਾਣਗੇ ਇਸ ਤੋਂ ਇਲਾਵਾ ਇੱਕ ਤੀਜੇ ਕੇਸ ਦੇ ਵਿੱਚ ਇੱਕ ਸੀਕ੍ਰੀਟ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜਾ ਹੈ ਦੋਸ਼ੀ ਜਗਰੂਪ ਸਿੰਘ ਉਰਫ ਸਾਜਨ ਪੁੱਤਰ ਕਲਵੰਤ ਸਿੰਘ ਵਾਸੀ ਤਨੋਏਕਲਾ ਇਹ ਇਹਨੂੰ ਇਹਨੂੰ ਗ੍ਰਫਤਾਰ ਕੀਤਾ ਕਿ ਇਹਦੇ ਕੋਲ ਜਿਹੜੀ ਹੈਗੀ ਹੈ 1 ਕਿਲੋ 498 ਗ੍ਰਾਮ ਦੇ ਕਰੀਬ ਜਿਹੜੀ ਹੈਰੋਇਨ ਹੈ ਬਰਾਮਦ ਕੀਤੀ ਗਈ ਹੈ ਤੇ ਜਿਹੜਾ ਇਹ ਜਿਹੜਾ ਮੁਕਦਮਾ ਹੈ ਕ੍ਰਿੰਡੇ ਥਾਣੇ ਇਹ ਦਰਜ ਕੀਤਾ ਗਿਆ ਹੈ ਇਸ ਤੋਂ ਇਲਾਵਾ ਇੱਕ ਚੌਥੇ ਕੇਸ ਦੇ ਵਿੱਚ ਥਾਣੇ ਰਮਦਾਸ ਦੇ ਵਿੱਚ ਇੱਕ 32 ਬੋਰ ਰਿਵਾਲਵਰ ਜਿਹੜਾ ਹੈ ਉਹ ਬਰਾਮਦ ਕੀਤਾ ਗਿਆ ਹੈ ਇਸ ਦੇ ਵਿੱਚ ਦੋ ਵਿਅਕਤੀ ਫ੍ਰੈਂਕੋ ਮਸੀ ਪੁੱਤਰ ਲਾਲੀ ਮਸੀ ਤੇ ਅਰਸ਼ ਮਸੀ ਪੁੱਤਰ ਨਿਸ਼ਾਨ ਮਸੀ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ ਤੇ ਇਸ ਤਰੀਕੇ ਨਾਲ ਜਿਹੜਾ ਹੈ ਅਮਰਸਰ ਦਿਹਾਤੀ ਪੁਲਿਸ ਵੱਲੋਂ ਜਿਹੜਾ ਇਹ ਐਂਟੀ ਸੋਸ਼ਲ ਤੇ ਗੈਂਗਸਟਰ ਮੁਹਿੰਮ ਜਿਹੜੀ ਜਿਹੜੀ ਚਲਾਈ ਜਾ ਰਹੀ ਹੈ ਐਂਟੀ ਗੈਂਗਸਟਰ ਮੁਹਿੰਮ ਇਹਦੇ ਤਹਿਤ ਜਿਹੜੀ ਹੈ ਤੇ ਇਹ ਸਾਰੀਆਂ ਰਿਕਵਰੀਜ਼ ਤੇ ਅਰੈਸਟ ਹੋਏ ਜਾਣੇ ਜਿੱਥੋਂ ਤੱਕ ਪਹਿਲੇ ਕੇਸ ਦਾ ਸਵਾਲ ਹੈ ਜਿਹਦੇ ਵਿੱਚ ਬਲਜਿੰਦਰ ਸਿੰਘ ਤੇ ਇਹਦੇ ਜਿਹੜੀ ਹੈਗੀ ਹੈ ਉਸ ਤੋਂ ਉੱਤਾ ਜਿਹਨੂੰ ਇਹਦਾ ਨਾਮ ਹੈ ਇਹਦੀ ਗ੍ਰਿਫਤਾਰੀ ਹੋਈ ਹੈ ਇਹਦੇ ਕ੍ਰਿਮੀਨਲ ਬੈਕਗ੍ਰਾਉਂਡ ਜਿਹੜਾ ਹੈ ਉਹਦੇ ਵਿੱਚ ਇਹ ਸਾਹਮਣੇ ਆਈ ਹੈ ਚੀਜ਼ ਕਿ ਇੱਕ ਮੁਕਦਮਾ ਥਾਣਾ ਰੋਪੜ ਉੱਥੇ ਐਨਡੀਪੀਐਸ ਐਕਟ ਦੇ ਅਧੀਨ ਇਹਦੇ ਖਿਲਾਫ ਦਰਜ ਹੈ ਇਸ ਤੋਂ ਇਲਾਵਾ ਜਿਹੜਾ ਕੁਰਪੇਤ ਸਿੰਘ ਹੈ ਜਿਸਦੇ ਕੋਲੋਂ 3 ਕਿਲੋ ਹੈਰਨ ਦੀ ਬਰਾਮਦਗੀ ਹੋਈ ਹੈ ਇਸਦੇ ਖਿਲਾਫ ਇੱਕ ਐਸਟੀਐਫ ਐਸਐਸ ਨਗਰ ਥਾਣੇ ਦੇ ਵਿੱਚ ਜਿਹੜਾ ਹੈ ਐਨਡੀਪੀਐਸ ਐਕਟ ਦੇ ਵਿੱਚ ਇੱਕ ਥਾਣਾ ਮੁਕਦਮਾ ਹੈ ਦਰਜ ਹੈ ਇਸ ਤੋਂ ਇਲਾਵਾ ਜਿਹੜਾ ਦੋਸ਼ੀ ਫ੍ਰੈਂਕੋ ਮਸੀਆ ਜਿਹਦੇ ਕੋਲੋ ਇੱਕ ਬੱਤੀ ਬੋਰ ਦਾ ਜਿਹੜਾ ਵੈਪਨ ਹੈ ਉਹ ਰਿਕਵਰ ਹੋਇਆ ਉਸ ਦੇ ਖਿਲਾਫ ਵੀ ਥਾਣਾ ਮਜੀਠਾ ਰੋਡ ਜਿਹੜਾ ਥਾਣਾ ਹੈ ਉੱਥੇ ਇੱਕ ਪਰਚਾ ਦਰਜ ਹੈ ਸੋ ਇਸ ਤਰੀਕੇ ਨਾਲ ਜਿਹੜੀ ਸਾਡੀ ਐਂਟੀ ਗੈਂਗਸਟਰ ਤੇ ਐਂਟੀ ਡਰੱਗ ਜਿਹੜੀ ਮੁਹਿੰਮ ਜਿਹੜੀ ਹੈ ਉਹ ਚੱਲ ਰਹੀ ਆ ਉਹਨਾਂ ਚ ਟੋਟਲ ਕੱਲ ਦੇ ਸਾਡੇ ਆਪਰੇਸ਼ਨਸ ਦੇ ਵੱਖ-ਵੱਖ ਆਪਰੇਸ਼ਨਸ ਦੇ ਦੌਰਾਨ 6 ਕਿਲੋ 498 ਗ੍ਰਾਮ ਹੈਰਨ ਜਿਹੜੀ ਹੈ ਉਹ ਰਿਕਵਰ ਹੋਈ ਹੈ ਇਸ ਦੇ ਨਾਲ ਹੀ ਦੋ ਮੋਬਾਈਲ ਫੋਨ ਹੋ ਗਏ ਤੇ ਇੱਕ ਜਿਹੜਾ 32 ਬੋਰ ਦਾ ਵੈਪਨ ਹੈ ਸਣੇ ਜ਼ਿੰਦਾ ਰਹ ਉਹਨਾਂ ਦੀ ਰਿਕਵਰੀ ਹੋਈ ਹੈ ਅੱਛਾ ਕੁੱਲ ਕਿੰਨੇ ਕੇਸ ਨੇ ਤੇ ਕਿੰਨੇ ਦੋਸ਼ੀ ਗ੍ਰਫਤਾਰ ਕੀਤੇ ਕੋਈ ਰੌਣਕਿਕ ਜਤਾ ਟੋਟਲ ਜਿਹੜੇ ਹੈ ਹੁਣ ਦੀ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਅਸੀਂ 4 ਮੁਕਦਮਿਆਂ ਦਾ ਜਿਹੜਾ ਹੈ ਜ਼ਿਕਰ ਕੀਤਾ ਹੈ ਕੇਸਾਂ ਦਾ ਜ਼ਿਕਰ ਕੀਤਾ ਹੈ ਤਿੰਨ ਕੇਸਸ ਦੇ ਵਿੱਚ ਹਿਰੋਂ ਦੀ ਰਿਕਵਰੀ ਹੋਈ ਹੈ ਤੇ ਦੋ ਕੇਸਸ ਦੇ ਵਿੱਚ ਜਿਹੜੇ ਅਕਿਊਜ਼ਡ ਹੈ ਉਹ ਫੜ ਲਏ ਗਏ ਨੇ ਤੇ ਜਿਹੜਾ ਚੌਥਾ ਕੇਸ ਜਿਹੜਾ ਹੈ ਜਿਹਦੇ ਵਿੱਚ ਇੱਕ ਵੈਪਨ ਦੀ ਰਿਕਵਰੀ ਹੋਈ ਹੈ ਉਹਦੇ ਵਿੱਚ ਜਿਹੜੇ ਦੋ ਅਕਿਊਜ਼ ਨੇ ਉਹ ਵੀ ਫੜੇ ਗਏ ਨੇ। ਕਿਤੇ ਘਰੋਂ 1 ਕਿਲੋ ਤੇ 48 ਗ੍ਰਾਮ ਹੈਰੋਇਨ। ਥੋੜਾ ਅਨਫੋਰਚਨਟਲੀ ਜਿਹੜਾ ਹੈ ਉਹ ਕਿਤੇ ਨਾ ਉਹਨੂੰ ਇਨਫੋਰਮੇਸ਼ਨ ਜਾਂ ਕੋਈ ਕੋਈ ਉਹਨੂੰ ਇਨਪੁਟ ਸੀ ਕਿ ਉਹ ਪਹਿਲਾਂ ਹੀ ਫਰਾਰ ਹੋ ਗਿਆ ਬਟ ਸਾਡੀਆਂ ਟੀਮਸ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਤੇ ਜਲਦੀ ਉਹਦੀ ਗ੍ਰਿਫਤਾਰੀ ਹੋ ਜਾਈ। ਸਾਡੀਆਂ ਪਹਿਲਾਂ ਤਾਰ ਜੁੜੀ ਹੋਈ ਨੇ ਆ ਜਿਹੜੇ ਫੜੇ ਆ ਵਕ ਵਕ ਕੇਸਾਂ ਦੇ ਵਿੱਚ ਵਕ ਵਕ ਰੋ ਦੇਖੋ ਜੀ ਜਿਹੜਾ ਥਾਣਾ ਲੋਪੋ ਕੋ ਦੇ ਵਿੱਚ ਉਹ ਵੱਡੀਆਂ ਰਿਕਵਰੀਆਂ ਹੋਈਆਂ ਨੇ ਅਸੀਂ ਇਸ ਸਿੰਗਲ ਤੋਂ ਇਹਦੀ ਤਫਤੀਸ਼ ਕਰ ਰਿਹਾ ਤੇ ਜਲਦੀ ਜਿਹੜਾ ਹੈ ਜੇ ਕੋਈ ਕਨੈਕਸ਼ਨ ਜਿਹੜਾ ਸਾਹਮਣੇ ਆਉਂਦਾ ਹੈ ਤਾਂ ਉਹਦੇ ਬਾਰੇ ਜਿਹੜਾ ਹੈ ਬਰੀਫ ਕੀਤਾ ਜਾਏ। ਪਰ ਜਿਹੜਾ ਪਹਿਲਾ ਕੇਸ ਹੈ ਮਲਕੀਤ ਤੇ ਬਲਜਿੰਦਰ ਵਾਲਾ ਇਹ ਲੁਕੋ ਕੇ ਠਾਣੇ ਚ ਪਰਚਾ ਕਟਿਆ ਇਹਨਾਂ ਦੀ ਬਾਰਡਰ ਨਾਲ ਲਿੰਕ ਸੀ ਜਾਂ ਉਧਰੋਂ ਹੈਨੂ ਲੈ ਕੇ ਆ ਰਹੇ ਸੀਗਾ ਕੀ ਵਾਪਰਾ ਸੀਗਾ। ਦੇਖੋ ਜੀ ਇਹ ਸਾਰੀ ਜਿਹੜੀ ਇੰਟਰੋਗੇਸ਼ਨ ਹੈ ਕਿਉਂਕਿ ਇਹ ਕਾਫੀ ਹੈਵੀ ਰਿਕਵਰੀ ਜਿਹੜੀ ਹੈ ਉਹ ਹੋਈ ਹੈ ਇਸ ਦੇ ਵਿੱਚ ਬੜੀ ਬਰੀਕੀ ਦੇ ਨਾਲ ਜਿਹੜੀ ਜਾਂਚ ਚੱਲ ਰਹੀ ਹੈ ਕਿਉਂਕਿ ਬਲਜਿੰਦਰ ਜੀ ਤੁਸੀਂ ਦੇਖੋਗੇ ਪਹਿਲਾਂ ਵੀ ਇੱਕ ਪਰਚਾ ਦਰਜ ਹੈ ਤੇ ਅਸੀਂ ਹੋਰ ਵੀ ਜਿਹੜੀ ਕ੍ਰਿਮੀਨਲ ਜਿਹੜੀ ਇਹਦੀ ਬੈਕਗ੍ਰਾਉਂਡ ਹੈ ਉਹਦੇ ਬਾਰੇ ਚੈੱਕ ਕਰ ਰਹੇ ਹਾਂ ਤੇ ਜਿੱਥੋਂ ਦਾ ਤੁਸੀਂ ਕਹਿ ਰਹੇ ਹੋ ਕਿ ਇਹ ਕ੍ਰਾਸ ਬਾਰਡਰ ਸਮਗਲਿੰਗ ਬਿਲਕੁਲ ਜੀ ਇਹ ਗੱਲ ਸਾਹਮਣੇ ਆਈ ਹੈ ਕਿ ਕ੍ਰਾਸ ਬਾਰਡਰ ਜਿਹੜਾ ਹੈ ਸਮਗਲਿੰਗ ਚ ਇਹ ਇਨਵੋਲਵ ਨੇ ਤੇ ਪਹਿਲਾਂ ਵੀ ਇਹਨਾਂ ਨੇ ਮੰਨਿਆ ਸਾਡੀ ਪ੍ਰੀਲੀਮਿਨਰੀ ਜਿਹੜੀ ਇੰਟਰੋਗੇਸ਼ਨ ਚੱਲ ਰਹੀ ਹੈ ਉਹਦੇ 'ਚ ਮੰਨਿਆ ਕਿ ਇਹਨਾਂ ਦੇ ਜਿਹੜੇ ਹੈ ਸਰਦ ਤੋਂ ਪਾਰ ਜਿਹੜੀ ਇਹ ਤਸਕਰੀ 'ਚ ਇਹ ਇਨਵੋਲ ਨਹੀਂ ਤੇ ਅਸੀਂ ਜਿਵੇਂ ਕਿ ਅਮਰਸੋਹ ਦਿਹਾਤੀ ਪੁਲਿਸ ਵੱਲੋਂ ਤੁਸੀਂ ਦੇਖਿਆ ਹੋਵੇਗਾ ਪਿੱਛੇ ਜੇ ਜਿੰਨੇ ਵੀ ਨਸ਼ਾ ਤਸਕਰ ਨੇ ਉਹਨਾਂ ਦੀ ਪ੍ਰਾਪਰਟੀ ਫ੍ਰੀਜ਼ ਕਰਾਉਣ ਵਿੱਚ ਅਸੀਂ ਕਾਫੀ ਜਿਹੜਾ ਹੈ ਲੀਡ ਲਈ ਹੈ ਤੇ ਹੁਣ ਤੱਕ ਜਿਹੜਾ ਹੈ 56 ਕਰੋੜ ਦੀ ਕਰੀਬਨ ਪ੍ਰਾਪਰਟੀ ਜਿਹੜੀ ਹੈ ਨਸ਼ਾ ਤਸਕਰਾਂ ਦੀ ਅਸੀਂ ਉਹ ਫ੍ਰੀਜ਼ ਕਰਾਈ ਹੈ ਇਸੇ ਲੜੀ ਦੇ ਤਹਿਤ ਜਿਵੇਂ ਕਿ ਇਹ ਹੈਵੀ ਰਿਕਵਰੀਜ਼ ਨੇ ਇਹਨਾਂ 'ਚ ਵੀ ਅਸੀਂ ਇਹ ਜਿਹੜਾ ਪ੍ਰਾਪਰਟੀ ਫ੍ਰੀਜ਼ ਦੇ ਜਿਹੜੇ ਹੈਗੇ ਆਰਡਰਸ ਅਸੀਂ ਲੈਣ ਜਾ ਰਹੇ ਹਾਂ ਸਰ ਕਰਦੇ ਕੀ ਹੈ ਸਾਰੇ ਜਿਹੜੇ ਲੋਕ ਨੇ ਕੀ ਕਰਦੇ ਕੀ ਹੈ ਖੇਤੀਬਾੜੀ ਹੈ ਕੀ ਹੈ ਦੇਖੋ ਜੀ ਮੁੱਢਲੇ ਦੌਰ ਤੇ ਦਾ ਜੋ ਇਹਨਾਂ ਦੀ ਇਨਫੋਰਮੇਸ਼ਨ ਜੋ ਇਹਨਾਂ ਨੇ ਸਾਨੂੰ ਜਿਹੜੀ ਇੰਟਰੋਗੇਸ਼ਨ ਚ ਇਹ ਚੀਜ਼ ਸਾਹਮਣੇ ਆਈ ਹੈ ਕਿ ਇਹ ਖੇਤੀਬਾੜੀ ਦੇ ਨਾਲ ਥੋੜੇ ਥੋੜੇ ਜਿਵੇਂ ਜ਼ਮੀਨ ਹੈ ਉਹਦੇ ਚ ਇਹ ਇਨਵੋਲ ਰਹੇ ਨੇ ਪਰ ਮੋਸਟਲੀ ਜੋ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜਾ ਹੈ ਕ੍ਰਾਸ ਬਾਰਡਰ ਜਿਹੜੀ ਇਹ ਸਮਗਲਿੰਗ ਨੇ ਤੇ ਅੱਗੇ ਫਰਦਰ ਜਿਹੜੇ ਇਹ ਅੱਗੇ ਖੇਪਾਂ ਨੂੰ ਪਹੁੰਚਾਉਣ ਦਾ ਜਿਹੜਾ ਇਹ ਕੰਮ ਇਹ ਕਰਦੇ ਰਹੇ ਨੇ ਸਰ ਜਿਹੜਾ ਬਲਵਿੰਦਰ ਸਿੰਘ ਹੈ ਜੀ ਕੱਪੜਾ ਕਾਲਾਂ ਦਾ ਇਹਦੇ ਤੇ ਪਹਿਲਾਂ ਵੀ ਮਾਮਲੇ ਦਰਜ ਨੇ ਜਾਂ ਫਿਰ ਇਹ ਕੋਈ ਕਾਰੋਬਾਰ ਕਰਦਾ ਚਾ ਉਹਦਰ ਕੀ ਹੈ ਇਹ ਦੇਖੋਗੇ ਬਲਵਿੰਦਰ ਸਿੰਘ ਜਿਹੜਾ ਹੈਗਾ ਇਹਦੇ ਖਿਲਾਫ ਇੱਕ ਰੋਪੜ ਥਾਣੇ ਜਿਹੜਾ ਹੈ ਮਾਮਲਾ ਪਹਿਲਾਂ ਵੀ ਦਰਜ ਹੈ ਤੇ ਅਸੀਂ ਹੋਰ ਵੀ ਕਿਉਂਕਿ ਕਾਫੀ ਹੈਵੀ ਰਿਕਵਰੀ ਹੈ ਬੜੀ ਬਰੀਕੇ ਦੇ ਨਾਲ ਸਾਰੀ ਜਿਹੜਾ ਹੈ ਕੇਸ ਦੀ ਜਾਂਚ ਚੱਲ ਰਹੀ ਹੈ ਇਸ ਦੇ ਜੋ ਵੀ ਕ੍ਰਿਮੀਨਲ ਬੈਕਗਰਾਉਂਡ ਹੈ ਐਂਟੀਸੀਡੈਂਟਸ ਨੇ ਉਹਨਾਂ ਦੀ ਚੈਕਿੰਗ ਚੱਲ ਰਹੀ ਹੈ ਤੇ ਪਹਿਲਾ ਇਹਨੇ ਕਿੰਨੀ ਖੇਪਾਂ ਰੀਟਰੀਵ ਕੀਤੀਆਂ ਨੇ ਕਿੱਥੇ ਪਹੁੰਚਾਈਆਂ ਨੇ ਕੌਣ ਕੌਣ ਹੋਰ ਇਹਨਾਂ ਦਾ ਨੈਟਵਰਕ ਦੇ ਵਿੱਚ ਬੰਦੇ ਇਨਵੋਲ ਨੇ ਉਹ ਸਾਰਿਆਂ ਦੀ ਜਾਂਚ ਚੱਲ ਰਹੀ ਹੈ ਕਿੰਨਾ ਕਿ ਰੋਜ਼ ਦਾ ਇੱਕ ਨੈਕਸਸ ਆਦਾ ਰੋਜ਼ ਤੁਸੀਂ ਕੰਪਲੀਟ ਇਟਸ ਅ ਗੁੱਡ ਥਿੰਗ ਬਟ ਇਹ ਕਹਿੰਦਾ ਕਿ ਨੈਕਸਸ ਵਿੱਚੋਂ ਕਿੰਨਾ ਵੱਡਾ ਹੈਗਾ ਜਿਸ ਨੂੰ ਕਿ ਪੂਲੀ ਹਸਾਲੇ ਬ੍ਰੇਕਅਪ ਕਰ ਰਹੀ ਹੈ ਬਟ ਫੇਰ ਵੀ ਨੈਕਸਸ ਚੱਲ ਰਿਹਾ ਹੈ ਦੇਖੋ ਜੀ ਇਹਦੇ ਵਿੱਚ ਕਈ ਜਿਹੜੇ ਹੈ ਐਂਗਲਸ ਇਨਵੋਲ ਨੇ ਕਿਉਂਕਿ ਅਮਰਸਰ ਦਿਹਾਤੀ ਪੁਲਿਸ ਦੀ ਜੇ ਗੱਲ ਕਰੀਏ ਤੇ ਬਾਰਡਰ ਜਿਹੜਾ ਹੈ 100 ਕਿਲੋਮੀਟਰ ਦੇ ਕਰੀਬਨ ਜਿਹੜਾ ਬਾਰਡਰ ਪੈਂਦਾ ਹੈ ਤੇ ਕਾਫੀ ਜਗ੍ਹਾ ਤੋਂ ਜਿਹੜਾ ਹੈ ਡਰونز ਦੀ ਜਿਹੜੀ ਹੈ ਆਮਦ ਉਹ ਨੋਟਿਸ ਹੁੰਦੀ ਹੈ ਇਸ ਦੇ ਬਾਵਜੂਦ ਵੀ ਜਿਵੇਂ ਕੱਲ ਵੀ ਮੈਂ ਬਰੀਫ ਕੀਤਾ ਸੀ ਕਿ ਸਾਡੀ ਬੀਐਸਐਫ ਦੇ ਨਾਲ ਬੜੀ ਵਧੀਆ ਕੋਆਰਡੀਨੇਸ਼ਨ ਹੈ ਅਸੀਂ ਇਨਫੋਰਮੇਸ਼ਨ ਸ਼ੇਅਰਿੰਗ ਤੇ ਜੇ ਕਿਤੇ ਕੋਈ ਇਸ ਤਰੀਕੇ ਦੀ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ ਅਸੀਂ ਉਸ ਚੀਜ਼ ਨੂੰ ਸ਼ੇਅਰ ਕਰਦੇ ਹਾਂ ਤੇ ਇਮੀਡੀਏਟਲੀ ਐਕਟ ਕਰਦੇ ਹਾਂ ਇਸ ਤੋਂ ਇਲਾਵਾ ਜਿਹੜੀ ਸਾਡੀਆਂ ਪੈਟਰੋਲਿੰਗ ਪਾਰਟੀਆਂ ਨੇ ਉਹ ਵੀ ਬੜੇ ਅੱਛੇ ਤਰੀਕੇ ਨਾਲ ਜੁਆਇੰਟਲੀ ਕੰਮ ਕਰ ਰਹੀਆਂ ਨੇ ਫਰਸਟ ਲਾਈਨ ਆਫ ਡਿਫੈਂਸ ਦੇ ਬਤੌਰ ਬੀਐਸਐਫ ਆਪਣੀ ਡਿਊਟੀ ਵਧੀਆ ਨਿਭਾਰੀਏ ਤੇ ਉਹਨਾਂ ਦੇ ਨਾਲ ਹੀ ਕੋਆਰਡੀਨੇਸ਼ਨ ਚ ਅਸੀਂ ਸੈਕੰਡ ਲਾਈਨ ਆਫ ਡਿਫੈਂਸ ਦੇ ਜਿਹੜੇ ਨਾਕੇ ਐ ਉਹਨਾਂ ਨੂੰ ਵੀ ਮਜ਼ਬੂਤ ਕੀਤਾ ਹੈ ਤੇ ਤੁਸੀਂ ਇਹ ਦੇਖੋਗੇ ਪਿੱਛੇ ਜੇ ਦੇਖਿਆ ਵੀ ਹੋਏਗਾ ਕਿ ਡਰੋਨਸ ਦੀ ਜਿਹੜੀ ਰਿਕਵਰੀ ਆ ਉਹ ਵੀ ਉਹ ਵੀ ਉਹਦਾ ਵੀ ਨੰਬਰ ਹੈ ਉਹ ਵੀ ਕਾਫੀ ਵੱਧ ਰਿਹਾ ਹੈ ਸੋ ਇਹ ਜੁਆਇੰਟ ਪੈਟਰੋਲਿੰਗ ਦਾ ਜਿਹੜਾ ਰਿਜ਼ਲਟ ਹੈ ਤੇ ਉਸ ਤੋਂ ਬਾਅਦ ਜਿਹੜੀ ਇਹ ਰਿਕਵਰੀਜ਼ ਨੇ ਇਹ ਵੀ ਇਨਫੋਰਮੇਸ਼ਨ ਸ਼ੇਅਰਿੰਗ ਤੇ ਫਰਦਰ ਜਿਹੜੇ ਹੈ ਸੋਰਸ ਬਿਲਡ ਅਪ ਉਹਨਾਂ ਦੇ ਨਤੀਜੇ ਵਜੋਂ ਜਿਹੜੀ ਇਹ ਰਿਕਵਰੀਜ਼ ਹੋ ਰਹੀਆਂ ਸਰ ਜਿਆਦੀ ਸਮਗਲਿੰਗ ਜਿਹੜੀ ਆ ਇਹ ਜਿਹੜੀ ਸਰਹੱਦ ਤਾ ਤੋਂ ਪਾਰ ਦੀ ਜ਼ਮੀਨ ਆ ਉਹਦੇ ਥੇ ਹੋ ਰਹੀ ਆ ਜ਼ਿਆਦਾ ਡਰੋਨ ਦੇ ਥਰੂ ਹੋਦੀ ਦੇਖੋ ਜੀ ਇਹ ਮਿਕਸ ਹੈ ਜੀ ਬੇਸਿਕਲੀ ਜਿਹੜੀ ਹੈਗੀ ਸਮਗਲਿੰਗ ਉਹ ਡਰੋਨ ਦੇ ਜਿਹੜੇ ਜ਼ਰੀਏ ਆ ਉਹ ਹੋਣੀ ਪਾਈ ਗਈ ਜੇ ਬਿਲਕੁਲ ਜੀ ਐਂਟੀ ਡਰੋਨ ਸਿਸਟਮ ਜਿਹੜਾ ਹੈ ਬੀਐਸਐਫ ਇਹ ਇਹਨਾਂ ਵੱਲੋਂ ਵੀ ਡਿਪਲੋਏ ਕਰਨ ਜਾ ਰਹੇ ਨੇ ਇਹ ਵੀ ਆਰਮੀ ਵੱਲੋਂ ਕੁਝ ਇਕੁਪਮੈਂਟਸ ਦੀ ਟੈਸਟਿੰਗ ਤੋਂ ਬਾਅਦ ਉਹਨਾਂ ਦੀ ਡਿਪਲੋਇਮੈਂਟ ਦੀ ਗੱਲ ਚੱਲ ਰਹੀ ਹੈ ਤੇ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋਗੇ ਫਰਸਟ ਲਾਈਨ ਆਫ ਡਿਫੈਂਸ ਤੇ ਬਾਰਡਰ ਸਕਿਉਰਿਟੀ ਫੋਰਸ ਵੱਲੋਂ ਵੀ ਇਹ ਇਕੁਪਮੈਂਟ ਕੁਝ ਲਗਾਈ ਵੀ ਗਏ ਨੇ ਜਿਨ੍ਹਾਂ ਦੀ ਟੈਸਟਿੰਗ ਵੀ ਚੱਲ ਰਹੀ ਹੈ ਆਰਮੀ ਵੱਲੋਂ ਵੀ ਇਦਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ ਤੇ ਬਤੌਰ ਸੈਕੰਡ ਲਾਈਨ ਆਫ ਡਿਫੈਂਸ ਜਿਹੜਾ ਹੈ ਪੰਜਾਬ ਪੁਲਿਸ ਆਪਣਾ ਨੈਟਵਰਕ ਜਿਹੜਾ ਹੈ ਸੈਕੰਡ ਲਾਈਨ ਆਫ ਡਿਫੈਂਸ ਦਾ ਤੇ ਸੋਰਸ ਬਿਲਡਿੰਗ ਦਾ ਤੇ ਇਸ ਤਰੀਕੇ ਦੇ ਜਿਹੜੇ ਹੋਰ ਵੀ ਅਨਸਰ ਨੇ ਜਿਹੜੇ ਐਂਟੀ ਸੋਸ਼ੀਅਲ ਐਂਟੀ ਨੈਸ਼ਨਲ 엘ਮੈਂਟਸ ਨੇ ਇਹਨਾਂ ਨੂੰ ਕਾਬੂ ਕਰਨ ਵਾਸਤੇ ਜਿਹੜਾ ਪਿੰਡਾਂ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਨੇ ਉਹਨਾਂ ਦੇ ਸਹਿਯੋਗ ਦੇ ਨਾਲ ਬੜੇ ਵਧੀਆ ਤਰੀਕੇ ਦੇ ਨਾਲ ਇਹਨਾਂ ਨੂੰ ਕੰਮ ਕਰ ਰਹੀ ਹੈ ਇਹ ਪੁਲਿਸ ਵੱਲੋਂ ਲਗਾਤਾਰ ਮੀਟਿੰਗਾਂ ਹੋਈਆਂ ਕੀਤੀਆਂ ਜਾਂਦੀਆਂ ਬਾਰਡਰ ਇਗਦੀ ਵਿੱਚ ਪਿੰਡਾਂ ਦੇ ਵਿੱਚ ਜਾ ਕੇ ਪਰ ਫਿਰ ਵੀ ਇਹ ਜਿਹੜੀ ਆ ਇਸ ਚੀਜ਼ ਨੂੰ ਅੱਖ ਨਹੀਂ ਪੇ ਰਹੀ ਲੱਗਦਾ ਕੋਈ ਲੋਕ ਜਾਗਪੂਰ ਨਹੀਂ ਹੈ ਕਿ ਨਹੀਂ ਨਹੀਂ ਬਿਲਕੁਲ ਇਸ ਤਰੀਕੇ ਦੀ ਗੱਲ ਨਹੀਂ ਹੁਣ ਲੋਕਾਂ ਦੇ ਵਿੱਚ ਕਾਫੀ ਅਵੇਅਰਨੈਸ ਜਿਵੇਂ ਜਿਵੇਂ ਪੁਲਿਸ ਜਿਹੜੀ ਹੈ ਵਿਲੇਜ ਡਿਫੈਂਸ ਕਮੇਟੀਆਂ ਦੀ ਮੀਟਿੰਗ ਕਰ ਰਹੀ ਹੈ ਉਹਦੇ ਵਿੱਚ ਕਾਫੀ ਮੁੱਦੇ ਜਿਹੜੇ ਆ ਡਰੋਨ ਦੇ ਨਾਲ ਸਮਗਲਿੰਗ ਦੇ ਉਹ ਸਾਹਮਣੇ ਆਏ ਨੇ ਡਿਸਕਸ ਹੋਏ ਨੇ ਤੇ ਜਿਵੇਂ ਤੁਸੀਂ ਪਿੱਛੇ ਦੇਖਿਆ ਹੋਵੇਗਾ ਅਮਰਸਰ ਦਿਹਾਤੀ ਪੁਲਿਸ ਵੱਲੋਂ ਚਾਰ ਪਿੰਡਾਂ ਨੂੰ ਪਹਿਲਾਂ ਖੇਡਾਂ ਦੀਆਂ ਕਿੱਟਾਂ ਉਸ ਤੋਂ ਇਲਾਵਾ ਪਿੰਡ ਦਾਉਕੇ ਦੇ ਵਿੱਚ ਇੱਕ ਜਿਮ ਜਿਹੜਾ ਹੈ ਉਹਦੀ ਉਹਦੀ ਇਹ ਸਾਰੀ ਜਿਹੜੇ ਇੱਕ ਕਮਿਊਨਿਟੀ ਵੈਲਫੇਅਰ ਤੇ ਇਹ ਜਿਹੜਾ ਇੱਕ ਸਪੋਰਟਸ ਕਲਚਰ ਜਿਹੜਾ ਇਸ ਬਾਰਡਰ ਬੈਲਟ ਦਾ ਰਿਹਾ ਹੈ ਉਹਨੂੰ ਰਿਵਾਈਵ ਕਰਨ ਦੀ ਜਿਹੜੀ ਇਹ ਸਾਡੀ ਐਫਰਟ ਹੈ ਉਹਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਪੂਰਾ ਯੋਗਦਾਨ ਪਾ ਰਹੀਆਂ ਜੀ ਉਹ ਉਹ ਗੱਲ ਬਿਲਕੁਲ ਤੁਹਾਡੀ ਵਾਜਬ ਹੈ ਕਿਉਂਕਿ ਇਹ ਬਾਹਰ ਬੈਠੇ ਜਿੰਨੇ ਵੀ ਗੈਂਗਸਟਰਸ ਨੇ ਜਾਂ ਇਹ ਨਸ਼ੇ ਦੇ ਵਪਾਰੀ ਨੇ ਉਹ ਟੈਕਨੋਲੋਜੀ ਦੇ ਮਾਧਿਅਮ ਦੇ ਨਾਲ ਇੱਥੇ ਬੈਠੇ ਨੌਜਵਾਨ ਜਿੰਨੇ ਨੇ ਜੋ ਅਜੇ ਵੇਲੇ ਨੇ ਜਾਂ ਉਹਨਾਂ ਨੂੰ ਕੋਈ ਅਜੇ ਕੋਈ এমਪਲੋਇਮੈਂਟ ਨਹੀਂ ਹੈ ਉਹਨਾਂ ਨੂੰ ਟਾਰਗੇਟ ਕਰਦੇ ਨੇ ਤੇ ਉਹਨਾਂ ਨੂੰ ਥੋੜੇ ਪੈਸਿਆਂ ਦਾ ਲਾਲਚ ਦੇ ਕੇ ਇਹਦੇ ਵਿੱਚ ਇਨਵੋਲਵ ਕਰਦੇ ਨੇ ਤੇ ਇਸੇ ਚੀਜ਼ ਨੂੰ ਜਿਹੜਾ ਟਾਰਗੇਟ ਕਰਨ ਲਈ ਅਸੀਂ ਕਿ ਉਹ ਜਿਹੜਾ ਯੂਥ ਹੈ ਉਹ ਇਸ ਚੀਜ਼ ਤੋਂ ਬਾਹਰ ਨਿਕਲ ਸਕੇ ਸਾਡੇ ਵੱਲੋਂ ਵਿਲੇਜ ਡਿਫੈਂਸ ਕਮੇਟੀਆਂ ਦੇ ਸਹਿਯੋਗ ਦੇ ਨਾਲ ਇਹ ਜਿਹੜੇ ਸਪੋਰਟਸ ਕਿੱਟਾ ਹੈ ਉਹ ਦਿੱਤੀਆਂ ਜਾ ਰਹੀਆਂ ਨੇ ਜਿੰਮਾ ਦੀ ਸਥਾਪਨਾ ਕੀਤੀ ਜਾ ਰਹੀ ਹੈ ਸੋ ਥੈਟ ਅੱਗੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਡਿਸਟ੍ਰਿਕਟ ਪੱਧਰ ਦੇ ਜਿਹੜੇ ਖੇਡ ਮੁਕਾਲੇ ਉਹ ਵੀ ਜਿਹੜਾ ਹੈ ਅਸੀਂ ਕਰਵਾਉਣ ਜਾ ਰਹੇ ਦੇਖੋ ਜੀ ਜਿਹੜੇ ਪਿੱਛੇ ਜੇ ਸਮਗਲਿੰਗ ਤੋਂ ਜਿੰਨੇ ਵੀ ਹਥਿਆਰ ਆਏ ਨੇ ਉਹ ਇੱਕ ਸਮਾਲ ਵੈਪਨ ਜਿਹੜਾ ਗਲੌਕ 26 ਹੈ ਉਹ ਜਿਹੜੀ ਉਹਦੇ ਨਿਸ਼ਾਨ ਜਿਹੜੀ ਜਿਹੜੀ ਹੋਈ ਆ ਉਹ ਕ੍ਰੋਸ ਦਾ ਬਾਰਡਰ ਉੱਥੋਂ ਆਉਣੀ ਪਾਈ ਗਈ ਹੈ ਇਸ ਤੋਂ ਇਲਾਵਾ ਕੁਝ ਕੇਸਾਂ ਦੇ ਵਿੱਚ ਐਮਪੀ ਮੇਡ ਜਿਹੜੇ ਹੈਗੇ ਆ ਪਿਸਟਲਸ ਵਗੈਰਾ ਉਹਨਾਂ ਦੀ ਵੀ ਜਿਹੜੀ ਹੈਗੀ ਹੈ ਰਿਕਵਰੀ ਹੋਈ ਜੀ ਟੀਮ ਵਰਕ ਕਰੀ ਸਰ ਐਸਐਲ ਕਾਫੀ ਜ਼ਿਆਦਾ ਮੁਸਤੈਦ ਲੱਗਦੀ ਜਿਸ ਤਰ੍ਹਾਂ ਇਸ ਤਰ੍ਹਾਂ ਰਿਕਵਰੀ ਹੋ ਰਹੀ ਜੀ ਬਿਲਕੁਲ ਜੀ ਅਮਰਸਰ ਦਿਹਾਤੀ ਪੁਲਿਸ ਆਪਣੇ ਜਿਹੜੇ ਐਂਟੀ ਡਰਗ ਕੈਂਪੇਨ ਤੇ ਨਸ਼ਾ ਦੇ ਖਿਲਾਫ ਤਸ਼ਕਰਾਂ ਦੇ ਖਿਲਾਫ ਜਿਹੜੀ ਇਹ ਕਾਰਵਾਈ ਜਿਹੜੀ ਅਸੀਂ ਕਰ ਰਹੇ ਆ ਇਹਨੂੰ ਹੋਰ ਜਿਹੜਾ ਹੈ ਐਫਰਟਸ ਨੂੰ ਅਸੀਂ ਵਧਾਉਣ ਜਾ ਰਹੇ ਆ ਤੇ ਤੁਸੀਂ ਜਲਦੀ ਇਹਨਾਂ ਦੇ ਐਫਰਟਸ ਜਿਹੜੇ ਹੈਗੇ ਰਿਜ਼ਲਟਸ ਜਿਹੜੇ ਆ ਉਹ ਦੇਖੋ ਠੀਕ ਹੈ ਥੈਂਕ ਯੂ